ਨੂੰ ਸਲਾਮ ਕਰਦੇ ਆ ਕਿ ਇਥੋਂ ਦੀ ਹਕੂਮਤ ਦੇ ਜ਼ਬਰ ਦੇ باوجود ਤੁਸੀਂ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਦੀ ਕੋਠੀ ਦੇ ਅੱਗੇ ਆਏ ਹੋ ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਪੰਜ ਮੰਤਰੀ 9 ਐਮਐਲਏ ਤੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਦੀ ਰਹੈਸ ਦੇ ਅੱਗੇ ਕੋਠੀ ਦੇ ਅੱਗੇ ਤੁਸੀਂ ਆਏ ਹੋ ਇੱਥੋਂ ਦੀ ਹਕੂਮਤ ਨੂੰ ਇਹ ਕੰੰਧ ਤੇ ਲਿਖਿਆ ਪੜ ਲੈਣਾ ਚਾਹੀਦਾ ਜਿਹੜੀ ਹਕੂਮਤ ਨੂੰ ਇਹ ਲੱਗਦਾ ਕਿ ਜ਼ਬਰ ਕਰਕੇ ਇਹਨਾਂ ਨੂੰ ਜੇਲ੍ਹਾਂ ਚ ਬੰਦ ਕਰਕੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਇਹ ਸੰਘਰਸ਼ ਨੂੰ ਦਬਾ ਦੇਵਾਂਗੇ ਇਸ ਕਰਕੇ ਆਹ ਭਰਾਵੋ ਤੁਹਾਡਾ ਠਾਠਾ ਮਾਰਦਾ ਕਾਠਾ ਇੱਥੋਂ ਦੇ ਮੁੱਖ ਮੰਤਰੀ ਨੂੰ ਇੱਥੋਂ ਦੀ ਸਰਕਾਰ ਨੂੰ ਇਹ ਕਹਿਣ ਵਾਸਤੇ ਆਇਆ ਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਦਾ ਭਲੇਖਾ ਨਾ ਪਾਲੀ ਕਿ ਇਸ ਤਰੀਕੇ ਨਾਲ ਜ਼ਬਰ ਕਰਕੇ ਇਹ ਜ਼ਬਰ ਅੰਗਰੇਜ਼ਾਂ ਨੇ ਕਰਕੇ ਦੇਖਿਆ ਇਹ ਅੰਗਰੇਜ਼ਾਂ ਜ਼ਬਰਾ ਜਿਹੜਾ ਮੋਗਲਾਂ ਨੇ ਕਰਕੇ ਦੇਖਿਆ ਭਰਾਵੋ ਅੱਜ ਇੱਕ ਮਹੌਲ ਬਣਾਇਆ ਜਾ ਰਿਹਾ ਇੱਕ ਮਹੌਲ ਸਿਰਜਿਆ ਜਾ ਰਿਹਾ ਖਰਾ ਉਲਈਤਾ ਸੰਭੂ ਬਾਟ ਤੋਂ ਕਿਸਾਨਾਂ ਨੂੰ ਗ੍ਰਫਤਾਰ ਕਰ ਲਿਆ लाठी ਚਾਰਜ ਕਰਤਾ ਕਿਸਾਨ ਘਰਾਂ ਚ ਬਹਿ ਜਾਣਗੇ ਡਰ ਕੇ ਇਹ ਮਾਹੌਲ ਬਣਾਇਆ ਜਾ ਰਿਹਾ ਕਿ ਲਹਿਰ ਪੱッセ ਚਲੀ ਗਈ ਨਹੀਂ ਉਹਦਾ ਗੁੱਸਾ ਥੋੜਾ ਭੜਕਦਾ ਜਦੋਂ ਵੀ ਕੱਠ ਕਰਦੇ ਆ ਉਹ ਕੱਠ ਤੁਸੀਂ ਵੱਡੀ ਗਿਣਤੀ ਚ ਆਉਣਿਓ ਭਰਾਵੋ ਸਰਕਾਰ ਬੈਗ ਫਟ ਤੇ ਗਈਆ ਪਿੰਡਾਂ ਦੇ ਵਿੱਚੋਂ ਬਿਆਹ ਲੱਗ ਰਹੇ ਨੇ ਲੋਕਾਂ ਦੇ ਕਿ ਪਿੰਡਾਂ ਦੀ ਨਹੀਂ ਬਣ ਦਿੰਦੇ ਇਸ ਕਰਕੇ ਭਰਾਵੋ ਬਗਲਾੜ ਚ ਆਈ ਹੋਈ ਸਰਕਾਰ ਆ ਉਹ ਬਗਲਾੜ ਦੇ ਵਿੱਚ ਆਈ ਹੋਈ ਸਰਕਾਰ ਆ ਜਿਹੜੀ ਉਹ ਐਸ ਤਰੀਕੇ ਦੇ ਨਾਲ ਵੀ ਐਸ ਤਰੀਕੇ ਨਾਲ ਜਬਰ ਕਰਦੇ ਆਂਗੇ ਅਧਿਆਪਕਾਂ ਦੇ लाठी चार्ज ਕਰਦੇ ਆਂਗੇ ਉਹਨਾਂ ਦੇ ਟੈਂਟ ਪਟਦੇ ਆਂਗੇ ਇਹ ਭਲੇਖਾ ਮੰਕਮਤਰੀ ਸਾਹਿਬ ਤੈਨੂੰ ਅੱਜ ਆਪਾਂ 4 ਵਜੇ ਤੱਕ ਬੈਠਣਾ ਭਰਾਵੋ ਇੱਥੇ ਪ੍ਰਧਾਨ ਜੀ ਆਉਣਗੇ ਗਰਾਹਾ ਸਾਹਿਬ ਉਹਨਾਂ ਨੇ ਵੀ ਗੱਲ ਕਰਨੀ ਆ ਤੁਹਾਡੇ ਨਾਲ ਅਗਲੀ ਵਿਆਹਤ ਵੀ ਦੱਸਾਂਗੇ ਅਗਲੀ ਵਿਆਹਤ ਆ ਜਿਹੜੀ ਉਹਦੀ ਤਿਆਰੀ ਆ ਜਿਹੜੀ ਉਹ ਕਰਨੀਆਂ ਪੂਰੇ ਜੋਰ ਦੇ ਨਾਲਾ ਇਥੋਂ ਦੀ ਹਕੂਮਤ ਰੋਏ ਗੱਲ ਦੱਸਣੀ ਆ ਕਿ ਬੰਦਾ ਸਿੰਘ ਬਹਾਦਰ ਦੇ ਬਾਅਰਸ ਲੋਕ ਨੇ ਹੈ ਮਾਈ ਭਾਗੋ ਦੀਆਂ ਬਾਅਰਸ ਸਾਡੀਆਂ ਪੈਣਾ ਤੁਸੀਂ ਲਾਠੀ ਚਾਰਜ ਕਰਕੇ ਐਸ ਤਰੀਕੇ ਨਾਲ ਸਾਡੀਆਂ ਬੱਚੀਆਂ ਨੂੰ ਓ ਮੁੱਖ ਮੰਤਰੀ ਸਾਹਿਬ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਜਣੀ ਇੱਕ ਬੱਚੀ ਆ ਉਹ ਗਰਭਵਤੀ ਆ ਉਹਨੂੰ ਤੁਹਾਡੀ ਪੌன்ஸ் ਨੇ ਚੱਕ ਕੇ ਗੱਡੀ ਛੱਟਿਆ ਕੱਲ ਇੱਕ ਬੱਚਾ ਬੱਚੇ ਨੂੰ ਚੱਕ ਕੇ ਸਾਡੀ ਭੈਣ ਆ ਜੜੀ ਉਹ ਬੈਠੀ ਆ ਧਰਨੇ ਦੇ ਵਿੱਚ ਤੁਸੀਂ ਚੱਕ ਕੇ ਬੱਸ ਦੇ ਵਿੱਚ ਛੱਡੀ ਗਈ ਆ ਇਸ ਕਰਕੇ ਭਰਾਵਾ ਬੰਗਾਰਾ ਤੁਹਾਨੂੰ ਇਹਨਾਂ ਲੋਕਾਂ ਨੂੰ ਇਹ ਗੱਲ ਦੱਸਣੀਆਂ ਕਿ ਸਾਨੂੰ ਪਤਾ ਲੱਗ ਗਿਆ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਕਿ ਤੇਰੀ ਬੋਲੀ ਆ ਜਿਹੜੀ ਕੰਗੜਾ ਚ ਬਦਲ ਗਈ ਤੇਰੀ ਬੋਲੀ ਆ ਮੋਦੀ ਦੀ ਬੋਲੀ ਚ ਬੋਲੀ ਬੋਲਦਾ ਜਿਹੜੀ ਗੱਲ ਮੋਦੀ ਕਹਿੰਦਾ ਇਹ ਪਾਕਿਸਤਾਨ ਦੇ ਏਜੰਟ ਨੇ ਇਹ ਅੰਦੋਲਨ ਜੀਵੀ ਨੇ ਇਹ ਖਾਲਸਤਾਨੀ ਨੇ ਇਹ ਨਕਸਲੀਏ ਨੇ ਇਹ ਮਾਹੌਲ ਬਣਾਇਆ ਮੋਦੀ ਨੇ ਅੱਜ ਉਹੀ ਮਾਹੌਲ ਤੂੰ ਬਣਾ ਰਿਹਾ ਕੇ ਸੱਚ ਨੂੰ ਦੀ ਲੜਾਈ ਚਾਉਂਦੇ ਨੇ ਏ ਏਜੰਟਾਂ ਦੇ ਰੋਲੇ ਚਾਉਂਦੇ ਨੇ ਆਮ ਆគੇ ਮੁੱਖ ਮੰਤਰੀ ਸਾਹਿਬ ਜਦ ਤੇਰੇ ਥਾਣਿਆਂ 'ਚ ਰਿਸ਼ਵਤ ਚਲਦੀ ਆ ਜਿਹੜਾ ਤੂੰ ਇਹ ਕਹਿੰਦਾ ਸੀਗਾ ਕਿ ਭ੍ਰਿਸ਼ਟਾਚਾਰ ਕਰਤ ਨੂੰ ਮੁਕਤ ਕਰ ਦੇਵਾਂਗੇ ਪੰਜਾਬ ਨੂੰ ਉਹ ਨੰਗੀ ਚਿੱਠੀ ਨੰਗੀ ਚਿੱਠੀ ਉਹ ਦਿਖਦੀ ਆ ਤੁਹਾਡੀ ਭ੍ਰਿਸ਼ਟਾਚਾਰੀ ਆ ਤੁਹਾਡੀ ਐਮਐਲਏ ਭਰਾਜ ਪੂਰੀ ਤਰ੍ਹਾਂ ਦੇ ਨਾਲ ਖਬਰਾਂ ਵਾਇਰਲ ਹੋਈਆਂ ਨੇ ਚੌਕ ਦੇ ਵਿੱਚ ਜਿਹੜੇ ਹੋਦੇ ਆਪਕ 12-12 ਸਾਲ ਤੋਂ ਸਰਭਾ ਨੌਕਰੀਆਂ ਕਰ ਰਹੇ ਨੇ ਉਹ ਤੁਹਾਡੇ ਡੀਸੀ ਬਠਿੰਡਾ ਨੇ ਉਹਦੀ ਇਨਕਵਾਰੀ ਕੀਤੀ ਆ ਹਰ ਟੀਚਰ ਦੇ ਮਗਰ 10000 ਰੁਪਏ ਭ੍ਰਿਸ਼ਟਾਚਾਰੀ ਦੇ ਤੌਰ ਤੇ ਤੁਹਾਡੀ ਮੈਨੇਜਮੈਂਟ ਤੁਹਾਡੇ ਠੇਕੇਦਾਰ ਸ਼ਰਮ ਖਾਂਦੇ ਨੇ ਇਹਦੇ باوجود ਤੁਸੀਂ ਉਹਦੀ ਪਿੱਠ ਤੇ ਖੜੇ ਹੋ ਉਹ ਜਿਹੜੇ ਬੱਚੇ ਨੇ ਉਹ ਬੱਚਿਆਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੇ ਵਜੀਫਿਆਂ 'ਚੋਂ ਉਹਨਾਂ ਦੀਆਂ ਵਰਦੀਆਂ ਦੇ ਵਿੱਚੋਂ ਉਹ ਜਿਹੜਾ ਭ੍ਰਿਸ਼ਟਾਚਾਰ ਸਰਿਆਮ ਆ ਜਿਹੜਾ ਉਹ ਨੰਗਾ ਚਿੱਟਾ ਸਾਹਮਣੇ ਆ ਰਿਹਾ ਇਸ ਕਰਕੇ ਮੁੱਖ ਮੰਤਰੀ ਸਾਹਿਬ ਕਿਹੜੇ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦਾ ਇਸ ਕਰਕੇ ਭਰਾਵੋ ਇਹਨਾਂ ਦੀਆਂ ਚਾਲਾਂ ਨੂੰ ਬੁੱਧ ਲਓ ਆਮ ਜਨ ਦੇ ਵਿੱਚ ਕਿਉਂਕਿ ਪੂਰੀ ਤਰ੍ਹਾਂ ਦੇਣ ਕਾਰਪੋਰੇਟਾਂ ਯਾਰ ਬਣ ਚੁੱਕਿਆ ਇਸ ਕਰਕੇ ਪੂਰੀ ਤਿਆਰੀ ਕਰਨ ਦੀ ਲੋੜ ਆ ਭਰਾਵੋ ਇਹ ਤਿਆਰੀ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਲੋਕ ਨੇ ਜੜੇ ਮਜ਼ਦੂਰਾਂ ਦੇ ਉੱਤੇ ਬਹੁਤ ਵੱਡਾ ਹਮਲਾ ਜਿਹੜਾ ਲੇਬਰ ਕੋਟ 44 ਕਾਨੂੰਨ 4 ਕੋਟਾਂ ਚ ਬਦਲਤੇ ਸਾਡੇ ਦਿਮਾਗ ਤੇ ਅਟੈਕ ਕਰਦੇ ਦਿਮਾਗ ਤੇ ਸਾਡੀ ਸਿੱਖਿਆ ਨੀਤੀ ਬਦਲਦੀ ਵੀ ਇਹ ਭਗਤ ਸਿੰਘ ਨਾ ਪੜ ਲੈਣਾ ਇਹ ਗੁਰੂ ਗੋਬਿੰਦ ਸਿੰਘ ਨਾ ਪੜ ਲੈਣਾ ਉਹ ਮਨੁੱਖ ਸਮਰਤੀ ਲੈ ਕੇ ਆ ਰਹੇ ਨੇ ਇਸ ਕਰਕੇ ਸਾਡੇ ਆ ਜਮੀਨਾ ਖੋਣ ਵਾਸਤੇ ਪੂਰਾ ਜਾਲ ਆ ਜਿਹੜਾ ਦੁਨੀਆ ਦੇ ਆ ਚਾਰ ਵੱਡੀਆਂ ਕੰਪਨੀਆਂ ਨੂੰ ਇੱਥੇ ਲੈ ਕੇ ਆ ਰਹੇ ਨੇ ਉੱਥੇ ਆਦੀਵਾਸੀ ਲੋਕਾਂ ਦੇ ਜੰਗਲ ਆ ਜਾੜੇ ਜਾ ਰਹੇ ਨੇ ਉਹ ਭਰਾਵੋ ਪਾਂਸੀਆਂ ਦੇ ਘਰ ਆ ਜਾੜੇ ਜਾ ਰਹੇ ਨੇ ਪੂਰੀ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਉਹ ਗੱਲ ਫੈਲੀ ਹੋਈ ਆ ਕਿ ਕਿਵੇਂ ਉੱਥੋਂ ਦੇ ਜਿਹੜੇ ਜਾਨਵਰ ਨੇ ਉੱਥੋਂ ਦਾ ਜੰਗਲ ਦਾ ਰਾਜਾ ਕਹਿੰਦੇ ਨੇ ਸ਼ੇਰ ਨੂੰ ਉਹ ਸ਼ੇਰ ਜਣੀ ਰੋਹੀ ਜਾਂਦਾ ਪੂਰੀ ਤਰ੍ਹਾਂ ਦੇ ਨਾਲ ਇੱਕ ਹਾਥੀ ਇਹਨਾਂ ਦੀ ਜੇਬ ਮਸ਼ੀਨ ਦੇ ਨਾਲਾ ਕਿਵੇਂ ਭੜਦਾ ਕਿਵੇਂ ਹਲਟਾਉਂਦਾ ਇਸ ਕਰਕੇ ਭਰਾਵੋ ਜਿੱਥੇ ਇਥੋਂ ਦੇ ਜਨਮ ਰਏ ਗੱਲ ਸਮਝ ਗਏ ਕਿ ਸਾਡੇ ਘਰ ਝਾੜਦੇ ਨੇ ਸਾਡੀਆਂ ਕੋਲੀਆਂ ਝਾੜਦੇ ਨੇ ਸਾਡੇ ਆਸੀਆਂ ਨੇ ਝਾੜਦੇ ਨੇ ਇਸ ਕਰਕੇ ਪਿੰਡਾਂ ਦੇ ਮਜ਼ਦੂਰਾਂ ਨੂੰ ਪੱਲੇਦਾਰਾਂ ਨੂੰ ਆੜਤੀਆਂ ਨੂੰ ਜਿਹੜੇ ਹੋਰ ਵੱਖ-ਵੱਖ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਭਰਾਵੋ ਇਕੱਠੇ ਕਰਨ ਦੀ ਲੋੜ ਆ ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਬਾਲ ਮਲਟਾ ਪੂਰੀ ਤਰ੍ਹਾਂ ਦੇ ਨਾਲ ਐਵੇਂ ਯਾਉਣ ਪੂਰੀਆਂ ਵੱਡੀਆਂ ਕੰਪਨੀਆਂ ਨੇ ਜੜੀਆਂ ਉਹਨਾਂ ਦਾ ਜਾਲ ਲੈ ਕੇ ਆ ਰਹੇ ਨੇ ਐਸੇ ਕਰਕੇ ਪੂਰੀ ਤਰ੍ਹਾਂ ਦੇ ਨਾਲ ਇਹ ਦਿਖਾਉਂਦਾ ਉਹਨਾਂ ਆਪਣੇ ਯਾਰਾਂ ਨੂੰ ਕਿ ਹਾਂ ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਚੱਕ ਕੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹਾਂ ਚ ਬੰਦ ਕਰਕੇ ਵੀ ਆਹ ਤੁਹਾਡੀਆਂ ਨੀਤੀਆਂ ਲਾਗੂ ਕਰਾਂਗੇ ਇਸ ਕਰਕੇ ਭਰਾਵੋ ਇਹਨਾਂ ਨੂੰ ਦੱਸਣਾ ਬੇਈਮਾਨਾਂ ਨੂੰ ਕਿ ਸਾਨੂੰ ਭੁਲੇਖਾ ਨਹੀਂ ਹੈ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਕਿ ਜਦੋਂ ਹਕੂਮਤਾਂ ਆਉਂਦੀਆਂ ਨੇ ਜਦੋਂ ਯਾਬਰਾਉਂਦੇ ਨੇ ਉਹ ਕਹਿੰਦੇ ਨੇ ਕਿ ਵਿਕਾਸ ਕਰਾਂਗੇ ਵਿਕਾਸ ਦੇ ਵਿੱਚ ਜਿਹੜਿਆ ਲੜਨ ਵਾਲੇ ਲੋਕ ਨੇ ਢੱਕਾਂ ਨੇ ਇਹ ਵਿਕਾਸ ਦਾ ਨਾਹਰਾ ਲੈ ਕੇ ਆਏ ਇੱਥੇ ਅੰਗਰੇਜ਼ ਅੰਗਰੇਜ਼ਾਂ ਨੇ ਵੀ ਇਹੋ ਜਿਹੀਆਂ ਚਾਲਾਂ ਚੱਲੀਆਂ ਲੋਕਾਂ ਨੂੰ ਪਾੜਨ ਦੀਆਂ ਜਿਹੜੀਆਂ ਅੱਜ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਇੱਥੇ ਵਪਾਰੀਆਂ ਨੂੰ ਇੱਥੇ ਫੈਕਟਰੀਆਂ ਵਾਲਿਆਂ ਨੂੰ ਇੱਥੇ ਰਾਹਗੀਰਾਂ ਨੂੰ ਇਹ ਤੰਗ ਹੁੰਦੇ ਨੇ ਉਦੋਂ ਵੀ ਭਰਾਵੋ ਸਾਨੂੰ ਜਾਤ ਦੇ ਨਾਮ ਤੇ ਧਰਮ ਦੇ ਨਾਮ ਤੇ ਪਾੜਨ ਵਾਸਤੇ ਜਦੋਂ ਅੰਗਰੇਜ਼ ਵੀ ਆਏ ਨੇ ਅੰਗਰੇਜ਼ਾਂ ਨੇ ਭਰਾਵੋ ਤਿੰਨ ਤਰ੍ਹਾਂ ਦੇ ਘੜੇ ਧਰੇ ਨੇ ਉਹ ਘੜਿਆਂ ਤੇ ਲਿਖਿਆ ਹੋਇਆ ਵੀ ਆਹ ਹਿੰਦੂਆਂ ਦਾ ਪਾਣੀ ਆਹ ਸਿੱਖਾਂ ਦਾ ਪਾਣੀ ਆਹ ਮੁਸਲਮਾਨਾਂ ਦਾ ਪਾਣੀ ਉਹ ਪਾਣੀ ਭਰਾਵੋ ਲੋਕਾਂ ਨੂੰ ਪਾਣੀ ਪਿਉਣ ਵਾਸਤੇ ਨਹੀਂ ਸੀ ਧਰੇ ਘੜੇ ਉਹ ਸਾਡੇ ਚ ਫੁੱਟ ਪਾਉਣ ਵਾਸਤੇ ਧਰੇ ਸੀਗੇ ਇਸ ਕਰਕੇ ਜਦੋਂ ਜਿਹਲਿਆਂ ਵਾਲੇ ਬਾਗ ਦੇ ਵਿੱਚ ਹਜ਼ਾਰਾਂ ਲੋਕ ਭੁੰਨੇ ਨੇ ਉਦੋਂ ਇਹਨਾਂ ਨੇ ਭਾਲਿਆ ਕਿ ਕਫੂ ਖੂ ਆ ਪੂਰੇ ਦਾ ਪੂਰਾ ਲੋਥਾਂ ਨਾਲ ਭਰ ਕੇ ਕਿ ਲੋਕਾਂ ਨੂੰ ਦਬਾ ਦੇਾਂਗੇ ਇੱਕ ਜਿਵੇਂ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ ਐਸ ਤਰੀਕੇ ਨਾਲ ਦਿਖਾਇਆ ਅੰਗਰੇਜ਼ਾਂ ਨੇ ਕਿ ਅੱਜ ਤੋਂ ਬਾਅਦ ਗੁ ਧਰਨਾ ਨਹੀਂ ਲੱਗੂਗਾ ਅੱਜ ਤੋਂ ਬਾਅਦ ਸਾਡੇ ਖਿਲਾਫ ਕੋਈ ਉੱਠੂਗਾ ਨਹੀਂ ਪਰ ਉਹਦੇ باوجود ਉਦੋਂ ਰਾਮਨਾਮੀ ਵਾਲੇ ਦਿਨ ਅੰਬਰਸਰ ਦੀ ਧਰਤੀ ਤੇ 50000 ਤੋਂ ਵੱਧ ਲੋਕਾਂ ਦਾ ਇਕੱਠ ਹੋਇਆ ਉਹ ਇਕੱਠੇ ਹੋਏ ਲੋਕ ਉਹਨਾਂ ਨੇ ਭਰਾਵੋ ਸਭ ਤੋਂ ਪਹਿਲਾਂ ਗਏ ਹੋ ਅੰਬਰਸਰ ਰੇਲਵੇ ਸਟੇਸ਼ਨ ਦੇ ਉੱਤੇ ਰੇਲਵੇ ਸਟੇਸ਼ਨ ਦੇ ਉੱਤੇ ਉਹਨਾਂ ਲੋਕਾਂ ਨੇ ਉਹ ਅੰਗਰੇਜ਼ਾਂ ਦੇ ਧਰੇ ਹੋਏ ਘੜੇ ਨੇ ਜਿਹੜੇ ਪਹਿਲਾਂ ਜਾ ਕੇ ਉਹ ਘੜੇ ਪੰਨੇ ਉਹਨਾਂ ਨੇ ਕਿਹਾ ਕਿ ਤੁਸੀਂ ਕੌਣ ਹੋ ਨਿਓ ਸਾਨੂੰ ਪਾਣੀਆਂ ਦੇ ਨਾਂ ਤੇ ਜਾਤ ਧਰਮ ਦੇ ਨਾਂ ਤੇ ਲੜਾਉਣ ਵਾਲੇ ਅਸੀਂ ਤਾਂ ਇੱਕੋ ਬਾਟੇ ਚੰਬਰ ਸਕਣ ਵਾਲੇ ਲੋਕ ਆ ਅਸੀਂ ਤਾਂ ਗੁਰੂਆਂ ਦੇ ਪੀਰਾਂ ਦੇ ਉਹਨਾਂ ਦੇ ਵਾਰਸ ਲੋਕ ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਭਲੇਖਾਂ ਨਾ ਪੜ੍ਹ ਲਈ ਕਿਤੇ ਕਿ ਐਸ ਤਰੀਕੇ ਨਾਲ ਝਾਬਰ ਕਰਕੇ ਆ ਲਹਿਰਾਂ ਨੂੰ ਦਬਾ ਦੇਵਾਂਗੇ ਇੱਥੋਂ ਦੇ ਅੰਗਰੇਜ਼ਾਂ ਨੇ ਇਹ ਭਾਲਿਆ ਕਿ ਭਗਤ ਸਿੰਘ ਨੂੰ ਫਾਸੀ ਚਾੜ ਦਿਓ ਉਦਮ ਸਿੰਘ ਨੂੰ ਫਾਸੀ ਚਾੜ ਦਿਓ ਇਸ ਤੋਂ ਬਾਅਦ ਕੋਈ ਉੱਠੂਗਾ ਨਹੀਂ ਆ ਬੈਠੇ ਨੇ ਭਗਤ ਸਿੰਘ ਦੇ ਵਾਰਸ ਆ ਬੈਠੇ ਨੇ ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕ ਇਸ ਕਰਕੇ ਭਰਾਵੋ ਆ ਮੈਦਾਨ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪਿੰਡਾਂ ਦੇ ਵਿੱਚ ਉਹ ਮਾਹੌਲ ਬਣਾਵਾਂਗੇ ਇਹਨੂੰ ਦੱਸਾਂਗੇ ਹਕੂਮਤ ਨੂੰ ਕਿ ਹਕੂਮਤ ਇਹ ਗੱਲਾਂ ਭੁੱਲ ਜਾ ਆ ਲੋਕਾਂ ਨੇ ਝੋਟੀਆਂ ਪਾ ਲੀਆਂ ਝੋਟੀਆਂ ਇਸ ਕਰਕੇ ਭਰਾਵੋ ਇਹ ਜਿਹੜੇ ਬੇਈਮਾਨ ਲੋਕ ਨੇ ਇਹ ਤਪੱਸਿਆ ਨਾਲ ਮੰਨਣ ਵਾਲੇ ਨਹੀਂ ਇਸ ਕਰਕੇ ਇਹ ਤਾਂ ਕੌਡੇ ਪੀਰ ਨੇ ਕੌਡੇ ਪੀਰ ਉਹ ਕੌਡੇ ਪੀਰਾਂ ਨੂੰ ਭਰਾਵੋ ਇਹ ਆ ਲੋਕਾਂ ਨੇ ਸੈੱਟ ਕਰਨਾ ਇਸ ਕਰਕੇ ਜਈ ਕੋਈ ਇਹ ਕਹੇ ਵੀ ਅਸੀਂ ਕੁਰਬਾਨੀ ਆ ਅਸੀਂ ਤਾਂ 5 10 ਜਾਵਾਂਗੇ ਵਿਚ ਬਚਾਂਗੇ ਇਸ ਕਰਕੇ ਇਹ ਸਰਕਾਰ ਮੰਨ ਜੂਗੀ ਉਹ ਨਹੀਂ ਭਰਾਵੋ ਹਮਲਾ ਵੱਡਾ ਜੋਟੀ ਪਾਉਣ ਦਾ ਵੇਲਾ ਜੋਟੀ ਪਾਉਣ ਦਾ ਕੱਲੇ ਕੱਲੇ ਤੋਂ ਲੜ ਕੇ ਕੁਝ ਨਹੀਂ ਬਣਨਾ ਕੁੱਲ ਲੋਕਾਂ ਨੂੰ ਜੋਟੀ ਪਾਉਣੀ ਪਊਗੀ ਜਦੋਂ ਜੋਟੀ ਪਾਉਣ ਦੇ ਵਾਸਤੇ ਆਉਨੇ ਆ ਅਸੀਂ ਹਾ ਦਾ ਨਾਰਾ ਮਾਰਦੇ ਆ ਵੀ ਅਸੀਂ ਵੀ ਨਾਲ ਆ ਬਈ ਅਸੀਂ ਵੀ ਨਾਲ ਆ ਬਈ ਉਦੋਂ ਸਾਨੂੰ ਇੱਕ ਪਰਖ ਵੀ ਕਰਨੀ ਪਊਗੀ ਫਿਰ ਜਿਹੜਾ ਕੋਈ ਇਹ ਕਹਿੰਦਾ ਵੀ ਅਜੇ ਨਹੀਂ ਏਕਾ ਹੁੰਦਾ ਅਜੇ ਤਾਂ ਵੱਡੀਆਂ ਗੱਲਾਂ ਨੇ ਫਿਰ ਉਧਰਲੇ ਪਾਸੇ ਵੀ ਦੇਖਣਾ ਪਊਗਾ ਵੀ ਬਾਈ ਏਕਾ ਕਰਨ ਕੌਣ ਨਹੀਂ ਦਿੰਦਾ ਇਸ ਕਰਕੇ ਏਕੇ ਤੋਂ ਬਿਨਾ ਕੋਈ ਮਸਲੇ ਨੇ ਹੱਲ ਨਹੀਂ ਹੋਣਾ ਇਸ ਕਰਕੇ ਏਕੇ ਦੀ ਲੜੀ ਨੂੰ ਮਜ਼ਬੂਤ ਕਰੀਏ ਪ੍ਰਭੂ ਆਉਣ ਵਾਲੇ ਦਿਨਾਂ 'ਚ ਕਿਉਂਕਿ ਜਾਵਰ ਨੇ ਹਾਕਮ ਨੇ ਵੱਡੀਆਂ ਨੀਤੀਆਂ ਲੈ ਕੇ ਆ ਰਹੇ ਨੇ ਉਹ ਨੀਤੀਆਂ ਨੇ ਜਾੜਮੇ ਨੇ ਸਾਡੇ ਆਉਣ ਵਾਲੇ ਦਿਨਾਂ 'ਚ ਸਾਡੀਆਂ ਕੁੱਲੀਆਂ ਜਾੜਨੀਆਂ ਨੇ ਸਾਡੇ ਬੱਚਿਆਂ ਦਾ ਭਵੇਖਾ ਜੜਾ ਉਹਨਾਂ ਨੀਤੀਆਂ ਨੇ ਜਾੜਨਾ ਇਸ ਕਰਕੇ ਪ੍ਰਭੂ ਪੂਰੀ ਤਰ੍ਹਾਂ ਦੇ ਨਾਲ ਜੜੀਆਂ ਉਹ ਵੱਡੀਆਂ ਚਾਰ ਕੰਪਨੀਆਂ ਨੇ ਉਹ ਜਿਹੜੇ ਵੱਡੇ ਵੱਡੇ ਬਾਗੜ ਬੱਲੇ ਨੇ ਉਹ ਪੂਰਾ ਸਮਾਨ ਆ ਜਿਹੜਾ ਉਹ ਲੈ ਕੇ ਆ ਰਹੇ ਨੇ ਇਸ ਕਰਕੇ ਜਿੱਥੇ ਆ ਮੰਡੀ ਖੇਤੀ ਨੀਤੀ ਮੰਡੀ ਦਾ ਅਖਾੜਾ ਲੈ ਕੇ ਆਏ ਨੇ ਉੱਥੇ ਅਮਰੀਕਾ ਕਹਿ ਰਿਹਾ ਕਿ ਜਿਹੜਾ ਸਮਾਨ ਜਾਂਦਾ ਸਾਡਾ ਕਣਕ ਜਾਂਦੀ ਆ ਸ਼ੋਆਬੀਨ ਮੱਕੀ ਆ ਜਣੀ ਉਹ ਮੁਰਗਾ ਜਿਹੜਾ ਮੀਟ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਸਸਤਾ ਸਿੱਟਣ ਵਾਸਤੇ ਇਧਰੋਂ ਜਿਹੜੇ ਟੈਕਸ ਲੱਗੇ ਨੇ ਉਹਦੇ ਤੇ ਉਹ ਕਹਿੰਦੇ ਕੱਟ ਲਾਓ ਉਹਦੇ ਤੇ ਪੂਰੀ ਤਰ੍ਹਾਂ ਦੇ ਨਾਲ ਉਹ ਠਾਣੇਵਾਰੀਆ ਜਿਹੜਾ ਉਹ ਅਮਰੀਕਾ ਕਰ ਰਿਹਾ ਇੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਲੇਲੜੀਆਂ ਕੱਢਦਾ ਉਹਦੇ ਅੱਗੇ ਇਸ ਕਰਕੇ ਉਹਨਾਂ ਨੇ ਆਪਣਾ ਮਾਰ ਸਿੱਟਣਾ ਕਿਸੇ ਨੂੰ ਹੋ ਸਕਦਾ ਕਿ 1000 ਰੁਪਏ ਕਮਾਂਟਡ ਕਣਕ ਸਿੱਟੂਗਾ ਅਮਰੀਕਾ 1000 ਰੁਪਏ ਕਮਾਟਲਾ ਮੱਕੀ ਸਿੱਟੂਗਾ ਅਮਰੀਕਾ ਜਣੀ ਉਹ ਸਮਾਨ ਲਿਆਊਗਾ ਇੱਥੇ ਸਸਤਾ ਹੋਊ ਸਮਾਨ ਉਹ ਨਹੀਂ ਭਰਾਵੋ ਆ ਸਾਡੀ ਫਸਲ ਰੋਲ ਨਹੀਂਆ ਉਹਨਾਂ ਨੇ ਉਹਨਾਂ ਨੇ ਸਾਡਾ ਕਾਰੋਬਾਰ ਰੋਲਣਾ ਇਸ ਕਰਕੇ ਅਸੀਂ ਐਮਐਸਪੀ ਦੀ ਗੱਲ ਕਰਦੇ ਆ ਉਹ ਕਹਿੰਦੇ ਐਮਐਸਪੀ ਵਾਲੀ ਗੱਲ ਛੱਡੋ ਆ ਸਾਡੀਆਂ ਨੀਤੀਆਂ ਲਾਗੂ ਕਰੋ ਇਸ ਕਰਕੇ ਇਕੱਠੇ ਹੋਵਾਂਗੇ ਐਮਐਸਪੀ ਵੀ ਲਵਾਂਗੇ ਜਨਤਕ ਵੰਡ ਪ੍ਰਣਾਲੀ ਆ ਜੜੀ ਪੀਡੀਐਸ ਸਕੀਮ ਆ ਜੜੀ ਉਹ ਵੀ ਲਵਾਂਗੇ ਇਸ ਕਰਕੇ ਭਰਾਵੋ ਪੂਰੀ ਤਰ੍ਹਾਂ ਦੇ ਨਾਲ ਜੋਠੀਆਂ ਪਾਉਣ ਦੀ ਲੋੜ ਆ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਾਇਆਂ ਨੂੰ ਕਾਇਮ ਕਰਨ ਦੀ ਲੋੜ ਆ ਕਿਉਂਕਿ ਪੌਲਸ ਸੌਣੀ ਦੇ ਵਿੱਚ ਬਦਲਾਅ ਜਾ ਰਿਹਾ ਪੰਜਾਬ ਨੂੰ ਇਸ ਕਰਕੇ ਮੁੱਖ ਮੰਤਰੀ ਸਾਹਿਬ ਅਸੀਂ ਭੁੱਲੇ ਨਹੀਂ ਸਾਨੂੰ ਪਤਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਵੀ ਪੂਰੀ ਤਰ੍ਹਾਂ ਦੇ ਨਾਲ ਇੱਥੇ ਨੌਜਵਾਨਾਂ ਦਾ ਕਤਲੇਆਮ ਕੀਤਾ ਇਸ ਕਰਕੇ ਤੂੰ ਵੀ ਆ ਕਹਿ ਰਿਹਾ ਕਿ ਫੜ ਕੇ ਅੰਦਰ ਕਰ ਦਿਓ ਕਰ ਦਿਓ ਸਾਨੂੰ ਕਾਲੇ ਪਾਣੀ ਦੀਆਂ ਜੇਲਾਂ ਦੇ ਵਿੱਚ ਬਥੇਰੇ ਗਦਰੀ ਬਾਬਿਆਂ ਨੂੰ ਕੀਤਾ ਆ ਲਹਿਰਾਂ ਨਹੀਂ ਦਵਣੀਆਂ ਇਹ ਲਹਿਰਾਂ ਉੱਠਣ ਗਿਆ ਆਉਣ ਵਾਲੇ ਦਿਨਾਂ 'ਚ ਥੋਡੀਆਂ ਜੜੀਆਂ ਆ ਕਾਨੂੰਨ ਨੇ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਸਾਡੇ 'ਤੇ ਲਾਗੂ ਹੁੰਦੇ ਨੇ ਉਹਨਾਂ ਬੇਈਮਾਨਾਂ ਤੇ ਲਾਗੂ ਨਹੀਂ ਹੁੰਦੇ ਇਸ ਕਰਕੇ ਆਓ ਭਰਾਵੋ ਇਹ ਬੇਅੰਤਾਂ ਬਣਾ ਰਹੇ ਨੇ ਕਿ ਜਣੀਆਂ ਗੱਡੀਆਂ ਨੇ ਕਹਿ ਰਹੇ ਨੇ ਕਿ ਆ ਗੱਡੀਆਂ ਜੜੀਆਂ ਜਿਨ੍ਹਾਂ ਨੇ ਕਾਗਜ਼ ਪੂਰੇ ਨਹੀਂ ਫੜਕੇ ਅੰਦਰ ਕਰਦੇਓ ਇਹੋ ਜਿਹੇ ਬਿਆੰਤ ਆ ਰਹੀਆਂ ਨੇ ਅਸੀਂ ਕਹਿੰਦੇ ਆ ਕਰੋ ਕਾਨੂੰਨ ਲਾਗੂ ਉਹ 3200 ਕਿੱਲਾ ਦੱਬਿਆ ਬਾਗਲਾ ਨੇ ਹਰਚਾਰਨ ਬਰਾੜ ਨੇ 400 ਕਿੱਲੇ ਚ ਘੋੜੇ ਰੱਖੇ ਨੇ ਆ ਛੋਟਾ ਜਣਾ ਮਜੀਠੀਆ ਹਜ਼ਾਰਾਂ ਏਕੜੇ ਦੱਬੀ ਹੋਈਆ ਲਿਓ ਕਰੋ ਕਾਨੂੰਨ ਲਾਗੂ ਸਾਡੇ ਪਾਸ ਤੇ ਦੀਨਾਂ ਦਾ ਕਾਨੂੰਨ ਇਸ ਕਰਕੇ ਭਰਾਵੋ ਇਹਨਾਂ ਦਾ ਹਿਸਾਬ ਪਾਈ ਪਾਈ ਦਾ ਹਿਸਾਬ ਲੈਣਾ ਉਹ ਹਿਸਾਬ ਤਾਂ ਭਰਾਵੋ ਇਕੱਠੇ ਹੋ ਕੇ ਲਿਆ ਜਾਊਗਾ ਇਸ ਕਰਕੇ ਆਓ ਜੋਠੀ ਪਾਈਏ ਆਓ ਇੱਕਾ ਬੰਨੀਏ ਆ ਸਾਡੀਆਂ ਭੈਣਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਪਿੰਡਾਂ ਕਾਇਆਂ ਮਜ਼ਬੂਤ ਕਰਨ ਦੀ ਲੋੜ ਆ ਭਰਾਵੋ ਇਹਨਾਂ ਨੂੰ ਬਣ ਦੀ ਥਾਂ ਦੇਣ ਦੀ ਲੋੜ ਆ ਇਹ ਤੋਂ ਬਿਨਾ ਸਾਡੀ ਗੱਲ ਨੇ ਅੱਗੇ ਨਹੀਂ ਵਧਣਾ ਜੇ ਦਿੱਲੀ ਮੋਰਚਾ ਜਿੱਤਿਆ ਸਾਡੀਆਂ ਭੈਣਾਂ ਕਰਕੇ ਜਿੱਤਿਆ ਇਸ ਕਰਕੇ ਸਾਡੇ ਇੱਕ-ਇੱਕ ਕਰਕੇ ਦਿੱਲੀ ਮੋਰਚੇ ਤੋਂ ਪ੍ਰਭੂ ਜਿਹੜਾ ਇਤਿਹਾਸਕ ਮੋਰਚਾ ਜਿਹੜਾ ਸਯੁਕਤ ਕਿਸਾਨ ਮੋਰਚੇ ਦੀ ਗਵਾਹੀ ਤੇ ਲੜਿਆ ਗਿਆ ਉਹਦੇ ਤੋਂ ਪ੍ਰੇਰਣਾ ਲੈ ਕੇ ਉਹਦੇ ਅਮਲਾਂ ਤੋਂ ਸਿੱਖ ਕੇ ਅੱਗੇ ਵਧਣ ਦੀ ਲੋੜ ਆ ਇਸ ਕਰਕੇ ਇਹਨਾਂ ਨੂੰ ਡਰ ਲੱਗਦਾ ਬੇਈਮਾਨਾਂ ਨੂੰ ਕਿ ਆ ਸਯੁਕਤ ਕਿਸਾਨ ਮੋਰਚਾ ਜਿਹਨਾਂ ਲੋਕਾਂ ਨੇ ਦਿੱਲੀ ਮੋਰਚਾ ਜਿੱਤਿਆ ਇਹਨਾਂ ਨੂੰ ਖੰਡਾ ਦਿਓ ਇਹਨਾਂ ਨੂੰ ਪਾੜ ਦਿਓ ਪੂਰੀ ਤਰ੍ਹਾਂ ਨਾਲ ਵਿਉਂਤਾਂ ਨੇ ਪ੍ਰਭੂ ਤੁਹਾਡੇ ਤੇ ਇੰਟੈਲੀਜੈਂਸੀ ਤੁਹਾਡੇ ਤੇ ਪੂਰੀ ਅੱਖਾਂ ਜੜੀ ਬਿਰੋਕਰੇਸੀ ਦੀ ਅੱਖਾਂ ਜੜੀ ਪੂਰੀ ਤਰ੍ਹਾਂ ਤੁਹਾਡੀ ਤਾਕਤ ਦੇ ਉੱਤੇ ਲੱਗੀ ਹੋਈ ਆ ਇਸ ਕਰਕੇ ਆਹ ਤਾਕਤ ਨੂੰ ਸਾਮੀਏ ਆਹ ਜੋਟੀਆਂ ਪਾਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਤਾਲਬਾਦਾ ਜਗਤਾਰ ਸਿੰਘ ਕਾਲਾ ਝਾੜ ਦਾ ਆਪਣੇ ਸੂਬਾ